ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਅਜੀਵਕਾ ਬੇਕਰਜ, ਪਿੰਡ ਆਕਲੀਆ ਜਲਾਲ ਵਿਖੇ, ਜਿੱਥੇ ਬੀਬੀਆਂ ਰਲ ਕੇ ਸੈਲਫ ਹੈਲਪ ਗਰੁੱਪ ਬਣਾ ਕੇ ਬੇਕਰੀ ਦਾ ਬਹੁਤ ਵਧੀਆ ਕੰਮ ਚਲਾ ਰਹੀਆਂ ਹਨ। ਇੱਥੇ ਬਿਸਕੁਟ, ਰੋਟ, ਜਨਮ ਦਿਨ ਕੇਕ, ਪੈਟੀ, ਸਮੋਸਾ ਆਦਿ ਤਿਆਰ ਕੀਤਾ ਜਾਂਦਾ ਹੈ। ਇਸ ਬੇਕਰੀ ਦੁਆਰਾ ਸਾਫ਼ ਸੁਥਰੇ ਪਦਾਰਥ ਤਿਆਰ ਕਰਕੇ ਲੋਕ ਸੇਵਾ ਦੇ ਨਾਲ ਨਾਲ ਵਧੀਆ ਕਮਾਈ ਵੀ ਕਰ ਰਹੀਆਂ ਹਨ ਇਹ ਬੀਬੀਆਂ। ਇਹ ਬੀਬੀਆਂ ਹੋਰਨਾਂ ਬੀਬੀਆਂ ਲਈ ਪ੍ਰੇਰਨਾ ਸਰੋਤ ਵੀ ਹਨ। ਇਸ ਬੇਕਰੀ ਦੀ ਇਲਾਕੇ ਵਿੱਚ ਵੀ ਕਾਫੀ ਚਰਚਾ ਹੈ। ਆਓ ਮਿਲਦੇ ਹਾਂ ਇਹਨਾਂ ਬੀਬੀਆਂ ਨੂੰ ਅਤੇ ਸਾਰੀ ਜਾਣਕਾਰੀ ਲੈਂਦੇ ਹਾਂ ਕਿ ਇਹ ਬੇਕਰੀ ਚਲਾਉਣ ਲਈ ਸਰਕਾਰ ਨੇ ਕਿੰਨੀ ਸਹਾਇਤਾ ਦਿੱਤੀ ਹੈ ਅਤੇ ਕਿਸ ਤਰ੍ਹਾਂ ਹੋਰ ਬੀਬੀਆਂ ਵੀ ਆਪਣੀ ਇੱਛਾ ਅਨੁਸਾਰ ਸਰਕਾਰ ਤੋਂ ਸਹਾਇਤਾ ਲੈ ਕੇ ਆਪਣਾ ਸਵੈ ਰੋਜ਼ਗਾਰ ਚਲਾ ਸਕਦੀਆਂ ਹਨ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਨਾਮ ਕੀ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਮਨਜੀਤ ਕੌਰ, ਪਿੰਡ ਸਾਡਾ ਆਕਲੀਆ ਜਲਾਲ ਵਾਲਾ ਵੱਜਦਾ ਹੈਗਾ ਤੇ ਸਾਡਾ ਇੱਥੇ ਬੁੜੀਆਂ ਦਾ ਕੰਮ ਹੋ ਰਿਹਾ ਵਾ, ਸਰਕਾਰੀ ਕੰਮ ਹੈ। ਅਸੀਂ ਸਮੋਸੇ ਵੀ ਬਣਾਉਣੇ ਆ, ਪੈਟੀ ਵੀ ਬਣਦੀ ਹੈ ਸਾਡੀ ਤੇ ਅਸੀਂ ਬਿਸਕੁਟ ਬਣਾਉਣੇ ਆ, ਰੋਟ ਵਗੈਰਾ ਸਾਰਾ ਕੁਝ ਸਾਡੇ ਕੋਲ ਬਣਦਾ ਹੈਗਾ। ਤੇ ਅਸੀਂ ਵੀ ਕੰਮ ਵਧੀਆ ਤੋਰਿਆ ਤੇ ਤੁਸੀਂ ਵੀ ਬੀਬੀਓ ਦੇਖ ਕੇ ਸਾਨੂੰ ਐਂ ਕੰਮ ਤੋਰਿਓ ਹਨਾ, ਜਿਵੇਂ ਸਾਡਾ ਤੋਰਿਆ ਵਾ। ਸੈਲਫ ਹੈਲਪ ਗਰੁੱਪਾਂ ਦੇ ਵਿੱਚ ਸਾਨੂੰ ਇਹ ਮਸ਼ੀਨ ਮਿਲੀ ਸੀਗੀ ਤੇ ਫੇਰ ਸਾਡਾ ਕੰਮ ਤੋਰਿਆ ਵੈਗਾ। ਗਰੁੱਪਾਂ ਦੇ ਵਿੱਚ ਪੁੱਛਿਆ ਗਿਆ ਸੀਗਾ ਵੀ ਤੁਸੀਂ ਕੀ ਕੰਮ ਕਰ ਸਕਦੇ ਹੋ।
ਅੱਛਾ ਜੀ।
ਫਿਰ ਸਾਡੀਆਂ ਬੀਬੀਆਂ ਕਹਿੰਦੇ ਅਸੀਂ ਬਿਸਕੁਟਾਂ ਦਾ ਕੰਮ ਕਰ ਸਕਦੇ ਹਾਂ ਹਨਾ।
ਅੱਛਾ ਜੀ।
ਬਿਸਕੁਟਾਂ ਦਾ ਕੰਮ ਤੋਰ ਲਿਆ, ਨਾਲ ਹੀ ਫਿਰ ਪੈਟੀ ਸਮੋਸਾ ਬਣਦਾ ਹੈਗਾ ਤੇ ਨਾਲ ਹੀ ਇਹਦੇ ਬਿਸਕੁਟ ਬਣਦੇ ਆ, ਰੋਟ ਵੀ ਬਣਦਾ ਹੈਗਾ।
ਅੱਛਾ, ਤੁਸੀਂ ਪਹਿਲਾਂ ਹੀ ਬਿਸਕੁਟਾਂ ਦਾ ਕੰਮ ਚਲਾਇਆ ਸੀ?
ਪਹਿਲਾਂ ਬਿਸਕੁਟਾਂ ਦਾ ਚਲਾਇਆ ਸੀ, ਉਸ ਤੋਂ ਬਾਅਦ ਵਿੱਚ ਅਸੀਂ ਆਹ ਕੰਮ ਵੀ ਕਰਿਆ। ਸਾਰੇ ਜਿਹੜੇ ਚੱਲਦੇ ਆ ਸਾਡੇ, ਸਾਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ, ਚੰਗਾ ਕੰਮ ਚੱਲਦਾ ਸਾਡਾ, ਚੰਗੀ ਵਧੀਆ ਅਸੀਂ ਫਿਰ ਚੀਜ਼ ਬਣਾਉਂਦੇ ਆ। ਜਾਣੀ ਕਿ ਨੇੜੇ ਨੇੜੇ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਬਿਸਕੁਟ ਵੀ ਕਢਾਉਣ ਆਉਂਦੇ ਆ ਤੇ ਰੋਟ ਵੀ ਬਣਾਉਣ ਆਉਂਦੇ ਹੈਗੇ ਤੇ ਇਸੇ ਤਰ੍ਹਾਂ ਪੈਟੀ ਸਮੋਸਾ ਵੀ ਲੈਣ ਆਉਂਦੇ ਹੈਗੇ।
ਅੱਛਾ, ਇਹ ਸਾਰਾ ਤੁਸੀਂ ਇੱਥੇ ਹੀ ਤਿਆਰ ਕਰਦੇ ਹੋ?
ਇੱਥੇ ਹੀ ਕਰਦੇ ਆ। ਆਹ ਦੇਖ, ਆਹ ਸਾਨੂੰ ਮਿਲੀ ਹੈਗੀ, ਆਟਾ ਮੈਸ਼ ਕਰਨ ਵਾਸਤੇ ਮਸ਼ੀਨ ਦਿੱਤੀ ਸੀ, ਆਟਾ ਗੁੰਨਣ ਵਾਲੀ, ਰੋਟ ਵਾਲਾ। ਤੇ ਆਹ ਜਿਹੜੀ ਮਸ਼ੀਨ ਹੈ, ਇਹਦੇ ਵਿੱਚ ਅਸੀਂ ਬਿਸਕੁਟ ਬਣਾਉਂਦੇ ਹੈਗੇ। ਇਹਦੇ ਵਿੱਚ ਭਰੀ ਭਰਾਈ ਆਹ ਟਰੋਲੀ ਜਾਣੀ ਕਿ ਵਿੱਚ ਲੱਗ ਜਾਂਦੀ ਹੈ ਤੇ 10 ਮਿੰਟਾਂ ਵਿੱਚ ਵੀ ਬਿਸਕੁਟ ਬਣਾ ਦਿੰਦੀ ਹੈ। ਇਹਦੇ ਵਿੱਚ ਮਸ਼ੀਨ ਦੇ ਬਣਦੀ ਹੈ।
ਰੋਟ ਵੀ ਇੱਥੇ ਹੀ ਤਿਆਰ ਕਰਦੇ?
ਰੋਟ ਵੀ ਇਹਦੇ ਵਿੱਚ ਹੀ ਤਿਆਰ ਹੁੰਦਾ, ਟਰੇਆਂ ਦੇ ਵਿੱਚ ਪਾਇਆ ਜਾਂਦਾ ਹੈ ਤੇ ਫਿਰ ਉਹਦੇ ਵਿੱਚ ਬਸ ਲਾਇਆ ਜਾਂਦਾ ਹੈ। ਵਧੀਆ ਰੋਟ ਤਿਆਰ ਹੁੰਦਾ ਹੈਗਾ ਤੇ ਸਾਰੇ ਜਾਣੀ ਕਿ ਸਾਥੋਂ ਬਣਾਉਂਦੇ, ਆਪਣੇ ਪਿੰਡ ਵਾਲੇ ਵੀ ਤੇ ਲਾਮਾ ਪਿੰਡਾਂ ਦੇ ਵੀ।
ਅੱਛਾ, ਇਹ ਪਹਿਲਾਂ ਹੀ ਆਪਾਂ ਇਸੇ ਜਗ੍ਹਾ ਤੇ ਕੰਮ ਕੀਤਾ ਸੀ ਕਿ ਪਹਿਲਾਂ ਹੋਰ ਥਾਂ?
ਹਾਂ। ਨਹੀਂ, ਪਹਿਲਾਂ ਅਸੀਂ ਉਧਰ ਕਿਸੇ ਦਾ ਕੋਈ ਘਰ ਸੀਗਾ, ਜਦੋਂ ਜਗ੍ਹਾ ਬਣੀ ਨਹੀਂ ਸੀਗੀ, ਉਧਰ ਅਸੀਂ ਘਰੇ ਮਸ਼ੀਨਾਂ ਰੱਖੀਆਂ ਸੀਗੀਆਂ।
ਅੱਛਾ ਜੀ।
ਉਸ ਤੋਂ ਬਾਅਦ ਵਿੱਚ ਫਿਰ ਸਾਨੂੰ ਆਹ ਬਿਲਡਿੰਗ ਬਣਾ ਕੇ ਦਿੱਤੀ ਸਰਕਾਰ ਨੇ, ਜਾਣੀ ਕਿ 20 ਲੱਖ ਰੁਪਈਆ ਲਾਇਆ, 6-7 ਲੱਖ ਦੀਆਂ ਮਸ਼ੀਨਾਂ ਤੇ 12-13 ਲੱਖ ਦੀ ਸਾਨੂੰ ਬਿਲਡਿੰਗ ਬਣਾ ਕੇ ਦਿੱਤੀ ਹੈ।
ਅੱਛਾ, ਇਹ ਸਾਰਾ ਸਰਕਾਰ ਨੇ ਬਣਾਇਆ।
ਹਾਂਜੀ, ਸਰਕਾਰ ਦਾ। ਤੇ ਬਾਕੀ ਵਧੀਆ ਸਾਡਾ ਕੰਮ ਚੱਲਦਾ, ਉਹ ਵੀ ਸਾਰੀਆਂ ਬੀਬੀਆਂ ਚਲਾਉਣ।
ਹਾਂਜੀ, ਦੱਸੋਗੇ ਜੀ ਬਿਸਕੁਟ ਕਿਵੇਂ ਬਣਾਉਣੇ ਆ ਜੀ?
ਹਾਂਜੀ, ਬਿਸਕੁਟਾਂ ਦੇ ਵਿੱਚ 1.25 ਕਿਲੋ ਖੰਡ ਪੈਂਦੀ ਹੈਗੀ ਤੇ 1 ਕਿਲੋ ਘਿਓ ਪੈਂਦਾ, 1 ਕਿਲੋ ਦੁੱਧ ਪੈਂਦਾ ਹੈਗਾ, 2 ਕਿਲੋ ਆਟਾ ਪੈਂਦਾ, ਜਾਣੀ ਕਿ 4 ਕਿਲੋ ਬਿਸਕੁਟ ਬਣ ਜਾਂਦੇ ਆ।
ਅੱਛਾ ਜੀ। ਅੱਛਾ, ਯਾਨੀ ਕਿ 2 ਕਿਲੋ ਆਟੇ ਦੇ ਜੇ ਬਿਸਕੁਟ ਬਣਾਉਣੇ ਆ।
ਬਣਾ ਗਏ ਤਾਂ ਹਾਂਜੀ ਇੱਕ ਪੀਪਾ ਭਰ ਜਾਂਦਾ, ਜਾਣੀ ਕਿ ਇਹ ਲੰਬੇ ਬਿਸਕੁਟ ਆ, ਜਿਵੇਂ ਸੰਧਾਰਿਆਂ ਵਾਲੇ ਹੁੰਦੇ ਹੈਗੇ, ਇਹ ਬਿਸਕੁਟ ਬਣਦੇ ਆ ਇੱਥੇ।
ਅੱਛਾ। ਅੱਛਾ ਜੀ, ਇਹ ਖਰਾਬ ਤਾਂ ਨਹੀਂ ਹੁੰਦੇ ਜੀ ਜਲਦੀ?
ਨਹੀਂ, ਇੱਕ ਮਹੀਨੇ ਡੇਢ ਮਹੀਨੇ ਤੱਕ ਕੱਟ ਜਾਂਦੇ, ਦੋ ਵੀ ਕੱਟ ਸਕਦੇ ਹੈਗੇ। ਆਹ ਪਹਿਲਾਂ ਖੰਡ ਪਾਈ ਹੈ, ਘਿਓ ਪਾਇਆ ਹੈ, ਹੁਣ ਅਸੀਂ ਇਹਦੇ ਵਿੱਚ ਦੁੱਧ ਪਾਉਨੇ ਆ ਹਨਾ, ਉਸ ਤੋਂ ਬਾਅਦ ਵਿੱਚ ਆਟਾ ਰਹੂਗਾ।
ਹਾਂ।
ਆਹ ਦੇਖੋ, ਆਮ ਇਹਦੇ ਵਿੱਚ ਬੇਸਣ ਵੀ ਪੈ ਜਾਂਦਾ ਹੈਗਾ।
ਅੱਛਾ ਜੀ, ਆਟੇ ਦੀ ਥਾਂ।
ਆਟੇ ਦੇ ਥਾਂ ਵਿੱਚ ਨਾਲ ਬੇਸਣ ਪਾਇਆ ਜਾਂਦਾ ਤੇ ਬੇਸਣ ਦੇ ਨਾਲ ਵੱਧ ਸਫਾਈ ਤੇ ਸਵਾਦ ਹੁੰਦੇ ਹੈਗੇ।
ਅੱਛਾ।
ਜਿਵੇਂ ਕਿ ਅੱਧਾ ਕਿਲੋ ਬੇਸਣ ਦੇ ਇਹ ਚ 1.5 ਕਿਲੋ ਆਟਾ ਪਊਗਾ ਹੁਣ।
ਅੱਛਾ, ਇਹਦਾ ਸਵਾਦ ਹੋਰ ਵੀ ਵੱਧ ਬਣ ਜਾਂਦਾ।
ਹਾਂ ਹਾਂ ਹਾਂ, ਹਰ ਇੱਕ ਚੀਜ਼ ਅਸੀਂ ਛਾਣ ਕੇ ਪਾਉਣੀ ਹੈ, ਵਧੀਆ ਪਾਉਣੀ ਕਰਕੇ। ਇਹ ਬਿਸਕੁਟ ਬਣਾਉਣ ਵਾਲੀ ਮਸ਼ੀਨ ਹੈ, ਪਕਾਉਣ ਵਾਲੀ ਉਹ, ਬਣਾਉਣ ਵਾਲੀ ਇਹ ਹੈ।
ਅੱਛਾ ਜੀ।
ਜਾਣੀ ਕਿ ਹੁਣ ਬਿਸਕੁਟ ਬਣ ਜਾਣਗੇ, ਟਰੇਆਂ ਕੱਢ ਕੱਢ ਅਸੀਂ ਰੱਖੀ ਜਾਵਾਂਗੇ, ਟਰੋਲੀ ਵਿੱਚ ਲਾਈ ਜਾਵਾਂਗੇ, ਫਿਰ ਟਰੋਲੀ ਉਹਦੇ ਵਿੱਚ ਲਾਈ ਜਾਊਗੀ।
ਅੱਛਾ।
ਜਾਣੀ ਕਿ 10 ਮਿੰਟਾਂ ਵਿੱਚ ਦੀ ਫਿਰ ਬਿਸਕੁਟ ਬਣ ਜਾਂਦੇ।
ਅੱਛਾ।
ਐਂ ਜਿਵੇਂ ਅਸੀਂ ਬੁੜੀਆਂ ਬਿਸਕੁਟ ਬਣਾਉਣੀਆਂ ਤੇ ਐਵੇਂ ਸਾਰੀਆਂ ਬੁੜੀਆਂ ਕੰਮ ਕਰਿਆ ਕਰਨ ਤੇ ਬਿਸਕੁਟ ਬਣਾਉਣ ਲੱਗਣ ਤੇ ਕੋਈ ਮਰਜ਼ੀ ਕੰਮ ਤੋਰਨ ਤੇ ਵਧੀਆ ਆਪਦੇ ਕੰਮ ਚੱਲਦੇ, ਠੀਕ ਹੈ। ਸੋਹਣੀ ਬੱਚਿਆਂ ਦੀ ਪੜ੍ਹਾਈ ਕਰਾ ਸਕਦੀਆਂ ਬੁੜੀਆਂ, ਸੋਹਣਾ ਆਪਦਾ ਘਰ ਦਾ ਕੰਮ ਤੋਰ ਸਕਦੀਆਂ। ਹੋਰ ਸਕੀਮਾਂ ਵੀ ਬਹੁਤ ਆਉਂਦੀਆਂ। ਆਪਣੇ ਜਲਾਲ ਚੱਪਲਾਂ ਬਣਾਉਣ ਵਾਲੀ ਮਸ਼ੀਨ ਦਿੱਤੀ ਸੀਗੀ ਸਾਨੂੰ, ਬਿਸਕੁਟਾਂ ਵਾਲੀ ਦਿੱਤੀ ਸੀ। ਇੱਕ ਹੋਰ ਸੀ ਇੱਥੇ ਗੁਰੂ ਸਾਹਿਬ ਆਪਣੇ ਹੋਰ ਮਸ਼ੀਨ ਦਿੱਤੀ ਸੀ ਬੁੜੀਆਂ ਨੂੰ ਕਢਾਈ ਸਿਲਾਈ ਜੀ ਵਾਲੀ। ਚੱਲ ਪਹਿਲਾਂ ਥੋੜਾ ਵੀ ਸੀ, ਸਾਨੂੰ ਆਉਂਦਾ ਨਹੀਂ ਸੀ, ਹੁਣ ਸਾਨੂੰ ਆਉਂਦਾ, ਜਾਣਕਾਰੀ ਪੂਰੀ ਹੈ, ਹੁਣ ਅਸੀਂ ਵਧੀਆ ਕੰਮ ਕਰਦੇ
ਹੌਲੀ ਹੌਲੀ ਕੰਮ ਵਧੀਆ ਚੱਲ ਪਿਆ ਜੀ, ਨਾਲੇ ਗਾਹਕ ਜੁੜ ਗਏ।
ਹਾਂ।
ਕਿ ਹੋਰ ਸ਼ਹਿਦ ਵਗੈਰਾ ਦਾ ਵੀ ਨਾਲ ਉਹ ਕੁਝ ਦਿੰਦੇ ਆ ਜਾਣਕਾਰੀ?
ਸ਼ਹਿਦ ਵਾਲੀਆਂ ਹੈਗੀਆਂ ਆਪਣੇ ਦਿਆਲਪੁਰੇ ਦੀਆਂ ਬੀਬੀਆਂ, ਇੱਕ ਹੈਗੀ ਭੋਡੀ ਦੀ ਹਨਾ, ਉਹਨਾਂ ਨੂੰ ਸ਼ਹਿਦ ਦਾ ਕੰਮ ਤੋਰਿਆ ਹੈਗਾ ਤੇ ਉਹਨਾਂ ਦਾ ਵੀ ਬਹੁਤ ਵਧੀਆ ਕੰਮ ਚੱਲਦਾ। ਯਾਨੀ ਕਿ ਚਲਾਉਣਾ ਪੈਂਦਾ ਫਿਰ ਕੰਮ ਆਪਾਂ ਨੂੰ ਐ ਪੂਰਾ ਆਪਦਾ ਘਰ ਬਾਰ ਛੱਡ ਕੇ ਹਨਾ, ਫਿਰ ਕੰਮ ਹੁੰਦੇ ਆ।
ਮਿਹਨਤ ਕਰਨੀ ਪੈਂਦੀ ਹੈ ਜੀ, ਮਿਹਨਤ
ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਜਿਹੜਾ ਕਰ ਗਿਆ ਉਹ ਸਿੱਖ ਸਕਦਾ, ਨਹੀਂ ਨਹੀਂ
ਦਾ ਤਾਂ ਕੋਈ ਡਰ ਨਹੀਂ ਜਦੋਂ ਪੈਸੇ ਸਰਕਾਰ ਲਾਉਂਦੀ ਹੈ ਜੀ, ਮਿਹਨਤ ਕਰਕੇ ਆਪਾਂ।
ਲਾਉਂਦੀ ਹੈ। ਹਾਂ ਹਾਂ, ਸਰਕਾਰ ਨੇ ਪੈਸੇ ਲਾਇਆ, ਤੁਹਾਡੇ ਸਾਹਮਣੇ ਆਪਾਂ ਨੂੰ ਇੰਨਾ ਕੁਝ ਮਿਲਿਆ ਬੁੜੀਆਂ ਨੂੰ।
ਹਾਂਜੀ।
ਹਾਂਜੀ, ਚਲਾ ਸਕਦੀਆਂ ਬੁੜੀਆਂ, ਜਿਹੜੀਆਂ ਮਰਜ਼ੀ ਕੰਮ ਕਰ ਲੈਣ।
ਅੱਛਾ, ਤੇ ਇਹ ਬਠਿੰਡੇ ਸੰਪਰਕ ਕਰਨਾ ਪਊਗਾ ਜੇ ਕਿਸੇ ਨੇ ਨਵਾਂ ਕੰਮ?
ਹਾਂ, ਬਠਿੰਡੇ ਤੋਂ।
ਹਾਂ।
ਜਿਵੇਂ ਜਿਵੇਂ ਇਲਾਕਾ ਲੱਗਦਾ, ਜਿਵੇਂ ਉਸ ਉਧਰਲੇ ਇਲਾਕਿਆਂ ਦੇ, ਜਾਣੀ ਕਿ ਜਿਹੜਾ ਜ਼ਿਲ੍ਹਾ ਪੈਂਦਾ ਉੱਥੇ ਹੀ ਕੰਮ ਕਰ ਸਕਦੇ ਆ।
ਹਾਂਜੀ ਹਾਂਜੀ। ਮਸ਼ੀਨ ਦੇ ਅੰਦਰ ਬਿਸਕੁਟ ਕਿਸ ਤਰ੍ਹਾਂ ਬਣਦੇ ਆ। ਸੋ ਹੁਣ ਕੱਚੇ ਬਿਸਕੁਟ ਤਿਆਰ ਕਰਕੇ ਮਸ਼ੀਨ ਦੇ ਵਿੱਚ ਲਗਾਏ ਗਏ ਆ।
ਉਸ ਤੋਂ ਬਾਅਦ ਗੇਟ ਬੰਦ ਕਰਤਾ ਜੀ। ਸਾਰੀ ਜਾਣਕਾਰੀ ਆਪਾਂ ਲੈਨੇ ਆ ਜੀ। ਹਾਂਜੀ, ਇਹ ਮਸ਼ੀਨ ਬਿਜਲੀ ਤੇ ਚੱਲਦੀ ਹੈ ਜੀ?
ਇਹ ਮਸ਼ੀਨ ਬਿਜਲੀ ਤੇ ਵੀ ਚੱਲਦੀ ਹੈ ਜੀ ਤੇ ਇਹ 'ਚ ਡੀਜ਼ਲ ਵੀ ਪੈਂਦਾ ਜੀ।
ਅੱਛਾ, ਡੀਜ਼ਲ ਕਿੰਨਾ ਕੁ ਪੈਂਦਾ ਜੀ ਇਹਦੇ?
ਡੀਜ਼ਲ ਤਾਂ ਜੀ ਫਿਰ ਸਾਦੇ ਬਿਸਕੁਟਾਂ ਦੇ ਹਿਸਾਬ ਨਾਲ ਹੀ ਆਗਾ।
ਅੱਛਾ ਜੀ।
ਤੇ ਬਾਕੀ ਲਾਈਟ ਹੈ ਜੀ, ਲਾਈਟ।
ਤੇ ਇਹ ਮਸ਼ੀਨ 'ਚ ਜਦੋਂ ਆਪਾਂ ਬਿਸਕੁਟ ਲਾਤੇ ਜੀ, ਕਿੰਨੇ ਕੁ ਸਮੇਂ ਬਾਅਦ ਤਿਆਰ ਹੋ ਜਾਂਦੇ ਜੀ?
ਇਹ ਜੀ ਊਂ ਤਾਂ ਇਹ ਤੇ 10 ਮਿੰਟ ਸਾਡੇ ਲਾਏ ਵੇ ਆ।
ਅੱਛਾ ਜੀ।
180 ਟੈਂਪਰੇਚਰ ਆ।
ਅੱਛਾ ਜੀ।
10 ਮਿੰਟਾਂ 'ਚ ਇਹ ਬਣਾ ਦਿੰਦੀ ਆ। ਪਹਿਲੀ ਵਾਰ 15 ਵੀ ਲੱਗ ਜਾਂਦੇ ਆ, 14 ਵੀ ਲੱਗ ਜਾਂਦੇ ਆ।
ਅੱਛਾ, ਜਦੋਂ ਪਹਿਲਾ ਪੂਰ ਜਾਣੀ ਕਿ ਤਿਆਰ ਕਰਦੇ?
ਹਾਂਜੀ, ਇਹਦੇ ਮਗਰ ਭੱਠੀ ਆ, ਭੱਠੀ ਡੀਜ਼ਲ ਤੇ ਚੱਲਦੀ ਆ ਜੀ ਉਹ। ਤੇ ਪਰ ਉਹ ਜਦੋਂ ਭੱਠੀ ਫਿਰ ਪਹਿਲਾਂ ਗਰਮ ਹੁੰਦੀ ਆ।
ਅੱਛਾ ਜੀ।
ਪਹਿਲਾਂ ਠੰਡੀ ਹੁੰਦੀ ਆ, ਫਿਰ ਬਾਅਦ ਚ ਗਰਮ, ਤੇ ਗਰਮ ਜਿਹੜੀ ਥੋੜੀ ਹੌਲੀ ਹੌਲੀ।
ਅੱਛਾ ਜੀ, ਉਹ ਕੇਰਾਂ ਗਰਮ ਹੋ ਗਈ ਜੀ, ਫਿਰ 10 ਮਿੰਟ
ਫਿਰ 10 ਮਿੰਟ, ਫਿਰ 10 ਮਿੰਟ।
ਹਾਂ, ਪਹਿਲਾ ਪੂਰ 15 ਮਿੰਟ ਲੱਗਦੇ।
ਹਾਂਜੀ, ਪਹਿਲਾਂ 15 ਲੱਗ ਜਾਂਦੇ ਆ, 14 ਵੀ ਲੱਗ ਜਾਂਦੇ ਆ, ਬਾਅਦ ਵਿੱਚ 10 ਮਿੰਟਾਂ ਚ ਕੱਢ ਦਿੰਦੀ ਆ।
ਸੋ ਕੋਈ ਵੀ ਭਰਾ ਭੈਣ, ਖਾਸ ਕਰਕੇ ਅੰਗਹੀਣ ਵੀਰ, 10 ਮੈਂਬਰ ਰਲ ਕੇ ਆਪਣਾ ਸੈਲਫ ਹੈਲਪ ਗਰੁੱਪ ਬਣਾ ਕੇ ਆਪਣੀ ਇੱਛਾ ਅਨੁਸਾਰ ਕੋਈ ਵੀ ਸਵੈ ਰੁਜ਼ਗਾਰ ਚਲਾ ਸਕਦੇ ਹਨ, ਜਿਸ ਦੇ ਵਿੱਚ ਸਰਕਾਰ ਵੱਲੋਂ ਮਦਦ ਕੀਤੀ ਜਾਂਦੀ ਹੈ। ਅਜਿਹੀ ਮਦਦ ਲੈਣ ਦੇ ਲਈ ਆਪਾਂ ਨੂੰ ਆਪਣੇ ਬਲਾਕ ਦੇ BDPO ਅਫਸਰ ਨਾਲ ਸੰਪਰਕ ਕਰਨਾ ਪਵੇਗਾ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ।